ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, Printed ਸੂਟ ਹੋਣਗੇ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਲੇਟੈਸਟ ਦੇ ਰੰਗ ਡਿਜ਼ਾਈਨ ਹੋਣਗੇ ਇਹਨਾਂ ਵਿੱਚ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਆ ਮੰਗਵਾ ਸਕਦੇ ਹੋ। ਬਾਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਫਸਟ ਸੂਟ ਜਿਹੜਾ ਆਪਣਾ ਗ੍ਰੀਨ ਸ਼ੇਡ 'ਚ ਹੋਏਗਾ, ਬਹੁਤ ਸੋਹਣਾ ਪ੍ਰਿੰਟ ਹੋਏਗਾ ਇਹਦਾ, ਬਾਟਮ ਤੇ ਵੀ ਜਿਹੜਾ ਸੈਲਫ ਪ੍ਰਿੰਟ ਦਾ ਕੰਮ ਕੀਤਾ ਹੋਏਗਾ। ਠੀਕ ਹੈ ਜੀ, ਇਹਦਾ ਫੈਬਰਿਕ ਜਿਹੜਾ ਆ, ਇਹ ਹੋਏਗਾ ਪਸ਼ਮੀਨੇ ਦਾ। ਠੀਕ ਹੈ ਜੀ, ਨਾਲ ਪਲੇਨ ਬਾਟਮ ਰਹੇਗੀ, ਪਸ਼ਮੀਨੇ ਦੀ ਸ਼ਰਟ ਰਹੇਗੀ। ਫਲਾਵਰਸ ਬਹੁਤ ਸੋਹਣੇ ਬਣੇ ਹੋਏ ਆ, ਬਹੁਤ ਸੋਹਣਾ ਬਣਿਆ ਹੋਇਆ ਹੈ ਸੂਟ ਰੈਡੀ ਹੋਇਆ। ਅਗਰ ਤੁਸੀਂ ਇੱਦਾਂ ਪ੍ਰਿੰਟ ਸੂਟ ਸਟਿਚ ਕਰਾਉਣਾ ਚਾਹੁੰਦੇ, ਕੋਈ ਲੇਸ ਵਗੈਰਾ ਲਗਵਾ ਕੇ ਕਰਾਉਣਾ ਚਾਹੁੰਦੇ ਆ, ਤਾਂ ਬਹੁਤ ਸੋਹਣੀ ਜਿਹੜੀ ਲੁੱਕ ਨਿਕਲ ਕੇ ਆਏਗੀ ਸੂਟ ਦੀ। ਤੇ ਅਗਰ ਤੁਸੀਂ ਇਹਦੇ ਤੇ ਕੋਈ ਵਰਕ ਕਰਵਾਉਣਾ ਚਾਹੁੰਦੇ ਆ, ਵਰਕ ਵੀ ਕਰਾ ਸਕਦੇ ਹੋ। ਅਗਰ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਆ ਜਾਂ ਫਿਰ ਸ਼ਰਟ ਤੇ ਵੀ ਨਾਲ ਕੋਈ ਵਰਕ ਕਰਾਉਣਾ ਚਾਹੁੰਦੇ ਆ, ਵਰਕ ਕਰਵਾ ਕੇ ਵੀ ਤੁਸੀਂ ਇਹਨੂੰ ਰੈਡੀ ਕਰਾ ਸਕਦੇ ਹੋ। ਇਹਦੇ ਤੇ ਕੋਈ ਵੀ ਆਰੀ ਵਰਕ ਕਰਵਾ ਸਕਦੇ ਹੋ, ਹੈਂਡ ਵਰਕ ਕਰਵਾ ਸਕਦੇ ਹੋ, ਬਹੁਤ ਸੋਹਣਾ ਬਣੇਗਾ। ਵਰਕ ਕਰਕੇ ਵੀ ਸੂਟ ਬਹੁਤ ਸੋਹਣਾ ਰੈਡੀ ਹੋਏਗਾ। ਬਾਟਮ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਸੈਲਫ ਪ੍ਰਿੰਟ ਦਾ ਕੰਮ ਕੀਤਾ ਹੋਇਆ ਬਾਟਮ ਤੇ ਵੀ, ਬਹੁਤ ਸੋਹਣੀ ਬਣੀ ਹੋਈ ਹੈ ਬਾਟਮ ਵੀ। ਪਸ਼ਮੀਨਾ ਜਿਹੜਾ ਇਹ ਬ੍ਰਾਂਡ ਦਾ ਹੋਏਗਾ ਜੀ, ਹਲਕਾ ਕੋਈ ਪਸ਼ਮੀਨਾ ਨਹੀਂ ਹੋਏਗਾ। ਇਹ ਬ੍ਰਾਂਡ ਦੇ ਸੂਟ ਰਹਿਣ ਵਾਲੇ ਆ, ਕੋਈ ਵੀ ਤੁਹਾਡੇ ਆਪਣੇ ਕੋਲ ਹਲਕੇ ਸੂਟ ਨਹੀਂ ਇਹਦੇ ਵਿੱਚ ਹੋਣਗੇ, ਕੋਈ ਵੀ ਫੈਬਰਿਕ ਇਹਨਾਂ ਵਿੱਚ ਜਿਹੜਾ ਹਲਕਾ ਨਹੀਂ ਹੋਏਗਾ। ਠੀਕ ਹੈ ਜੀ, ਸੂਟ ਜਿਹੜਾ ਇਹ ਸਾਰੇ ਬ੍ਰਾਂਡ ਦੇ ਹੋਣਗੇ, ਵਧੀਆ ਹੋਣਗੇ। ਜਿਹੜੀਆਂ ਤੇ ਭੈਣਾਂ ਬ੍ਰਾਂਡ ਦੇ ਸੂਟ ਪਾਉਂਦੀਆਂ, ਉਹਨਾਂ ਨੂੰ ਪਤਾ ਕਿ ਇਹ ਫੈਬਰਿਕ ਜਿਹੜੇ ਬਹੁਤ ਵਧੀਆ ਰਹਿਣ ਵਾਲੇ ਆ ਤੇ ਬਹੁਤ ਹੀ ਵਧੀਆ ਇਹਨਾਂ ਦੀ ਜਿਹੜੀ ਸ਼ਾਈਨ ਹੁੰਦੀ ਆ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਆ, ਤਾਂ ਤੁਸੀਂ ਉਹ ਵੀ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਨੈਕਸਟ ਆ ਗ੍ਰੇ ਸ਼ੇਡ ਚੈੱਕ ਕਰੋ, ਬਹੁਤ ਸੋਹਣੀ ਆ। ਇਹ ਅੱਜ ਕੱਲ੍ਹ ਲੇਟੈਸਟ ਜਿਹੜੀ ਚੱਲ ਰਹੀ ਹੈ, ਸਾਰੀਆਂ ਭੈਣਾਂ ਹੀ ਬਹੁਤ ਹੀ ਗ੍ਰੇ ਕਲਰ ਨੂੰ ਵੀ ਪ੍ਰੈਫਰੈਂਸ ਜਿਹੜੇ ਲਾਈਟ ਸ਼ੇਡ ਨੂੰ ਦਿੰਦੀਆਂ ਆ। ਨੈਕਸਟ ਆ ਸੂਟ ਜਿਹੜੇ ਵੀ ਬਹੁਤ ਸੋਹਣੇ ਆ, ਸੈਲਫ ਪ੍ਰਿੰਟ ਵਾਲੇ ਸੂਟ ਬਹੁਤ ਸੋਹਣੇ ਆ। ਇਹ ਵਾਲੇ ਜਿਹੜੇ ਆ, ਇਹ ਹੋਣਗੇ ਪਿਓਰ ਚਨੌਨ ਦੇ ਵਿੱਚ। ਠੀਕ ਹੈ ਜੀ, ਇਹਨਾਂ ਵਿੱਚੋਂ ਵੀ ਜਿਹੜਾ ਤੁਹਾਨੂੰ ਸੂਟ ਰੰਗ ਪਸੰਦ ਆਉਂਦਾ, ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਹਨਾਂ ਵਿੱਚੋਂ ਕਿਸੇ ਤੇ ਵੀ ਤੁਸੀਂ ਕੋਈ ਵਰਕ ਕਰਵਾਉਣਾ, ਉਹ ਵੀ ਸਾਨੂੰ ਦੱਸ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਆ। ਅਗਰ ਤੁਸੀਂ ਕੋਈ ਵਰਕ ਕਰਵਾਉਣਾ ਚਾਹੁੰਦੇ ਆ, ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ, ਤਾਂ ਤੁਸੀਂ ਕੋਈ ਵੀ ਵਰਕ ਕਰਵਾ ਸਕਦੇ ਹੋ। ਇਹ ਦੇਖ ਸਕਦੇ ਹੋ ਤੁਸੀਂ, ਇਹ ਡਿਫਰੈਂਟ ਜਿਹੇ ਡਿਜ਼ਾਈਨ ਆ, ਦੋ ਤਿੰਨ ਚਾਰ ਡਿਜ਼ਾਈਨਾਂ ਦਾ ਕੰਟਰਾਸਟ ਬਣ ਕੇ ਇਹ ਸੂਟ ਰੈਡੀ ਹੋਏ ਆ, ਜਿਹੜੇ ਬਹੁਤ ਹੀ ਸੋਹਣੇ ਲੱਗਦੇ ਆ, ਯੂਨੀਕ ਜਿਹੇ ਲੱਗਦੇ ਆ। ਬਹੁਤ ਹੀ ਕਲਰ ਇਹਨਾਂ ਦੇ ਡਿਫਰੈਂਟ ਆ। ਆਪਣੇ ਕੋਲ ਥਾਨ ਦੇ ਵਿੱਚ ਆਪਾਂ ਤੁਹਾਨੂੰ ਫੋਟੋਜ਼ ਦਿਖਾ ਰਹੇ ਆ। ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਕਲਰ, ਜਿੰਨੇ ਵੀ ਤੁਸੀਂ ਸੂਟ ਚਾਹੁੰਦੇ ਆ, ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਆ। ਇੱਕ, ਦੋ, ਪੰਜ, ਸੱਤ, ਜਿੰਨੇ ਵੀ ਚਾਹੁੰਦੇ ਆ, ਤੁਸੀਂ ਲੈ ਸਕਦੇ ਹੋ ਸੂਟ। ਆਪਣੇ ਕੋਲ ਡਿਫਰੈਂਟ ਕਾਫੀ ਕਲਰ ਇਹਨਾਂ ਵਿੱਚ ਹੈਗੇ ਆ। ਠੀਕ ਹੈ ਜੀ, ਬਾਕੀ ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜੋ ਤੇ ਆਪਣਾ ਆਰਡਰ ਜਿਹੜਾ ਬੁੱਕ ਕਰੀ ਜਾਓ, ਕਿਉਂਕਿ ਇਹ ਸੂਟ ਕੋਈ ਵੀ ਛੱਡਣ ਵਾਲਾ ਨਹੀਂਗਾ ਤੇ ਪਿਓਰ ਦਾ ਪਸ਼ਮੀਨਾ ਹੋਏਗਾ, ਬ੍ਰਾਂਡ ਦਾ ਸੂਟ ਹੋਏਗਾ ਜੀ।